ਭਾਜੀ, ਮੈਂ ਤੁਹਾਨੂੰ ਇੱਕ ਨਾ ਮੁੰਡੇ ਦੀ ਕਹਾਣੀ ਸੁਣਾਉਣਾ, ਰਾਜਨ ਜਾਟ ਦੀ।
ਹੂੰ।
ਉਹ ਭਾਜੀ 307 ਚ ਅੰਦਰ ਆ ਗਿਆ।
ਹੂੰ।
ਚਲੋ ਭਾਜੀ, ਉਹ ਸਾਡੇ ਲਾਰੈਂਸ ਵਾਲਿਆਂ ਚ ਆ ਕੇ ਰਹਿਣ ਲੱਗ ਗਿਆ। ਅਸੀਂ ਲਾਰੈਂਸ ਵਾਲੇ 30 40 ਜਣੇ ਸੀ ਨਾ ਅੰਦਰ, ਇਹਨਾਂ ਨੂੰ ਇਕੱਠੇ ਰੱਖਿਆ ਹੋਇਆ ਸੀ।
ਹੂੰ।
ਚਲੋ ਉਹ ਸਾਡੇ ਜਾ ਕੇ ਰਹਿਣ ਲੱਗ ਗਿਆ। ਉਹਨੇ ਦੇਖਿਆ ਕਿ ਵੀ ਜੇਲ੍ਹ 'ਚ ਤਾਂ ਫੋਨ ਵੀ ਹੈ। 307 ਦੇ ਕੇਸ 'ਚ ਆਇਆ ਸੀ ਭਾਜੀ, ਉਹਦੀ 3-4 ਮਹੀਨਿਆਂ 'ਚ ਬੇਲ ਹੋ ਜਾਣੀ ਸੀ, 6 ਕੁ ਮਹੀਨਿਆਂ 'ਚ।
ਹੂੰ।
ਉਹਨੇ ਅੰਦਰ ਆ ਕੇ ਫੋਨ ਚਲਾਇਆ ਵੀ ਇੱਥੋਂ ਤਾਂ ਮੈਂ ਵੀਡੀਓ ਕਾਲਾਂ ਕਰਦਾ ਆ, ਵੀ ਜੇਲ੍ਹ 'ਚ ਕੀ ਚੱਕਰ ਆ।
ਹੂੰ।
ਉੱਤੋਂ ਭਾਜੀ ਚੱਕਰ ਕੀ ਹੁੰਦਾ ਹੈ, ਲਾਰੈਂਸ ਦੀ ਪੰਚਕੂਲਾ ਪੇਸ਼ੀ ਹੁੰਦੀ ਹੈ ਰਾਜਸਥਾਨ ਤੋਂ, ਅਜਮੇਰ ਤੋਂ, ਤੇ ਉਹਨੂੰ ਰਾਹਦਾਰੀ ਤੇ ਅੰਬਾਲੇ ਰੋਕ ਦਿੰਦੇ ਆ।
ਹੂੰ।
ਸਾਡੇ ਕੋਲ ਆਉਂਦਾ, ਰਾਹਦਾਰੀ ਤੇ ਰੁਕਦਾ।
ਹੂੰ।
ਉਹ ਭਾਜੀ ਰਾਜਨ ਜਾਟ ਉਹਨੂੰ ਮਿਲ ਲੈਂਦਾ,
ਅੱਛਾ, ਉੱਥੇ।
ਉੱਥੇ ਮਿਲ ਲੈਂਦਾ।
ਹੂੰ।
ਉਹਦੀ ਗੱਲਾਂ ਤੋਂ ਇੰਨਾ ਇੰਪ੍ਰੈਸ ਹੋ ਜਾਂਦਾ। ਮੈਂ ਉਹਨੂੰ ਬੜਾ ਸਮਝਾਇਆ ਭਾਜੀ ਜਦੋਂ ਉਹਦੀ ਬੇਲ ਹੋਈ ਕਿ ਬਾਹਰ ਜਾ ਕੇ ਨਾ ਇਹੋ ਜਿਹਾ ਕੋਈ ਕੰਮ ਕਰੀ, ਨਹੀਂ ਨਿਕਲਣਾ ਕੁਛ। ਪਰ ਭਾਜੀ ਉਹਨੇ ਬਾਹਰ ਆ ਕੇ ਲਾਰੈਂਸ ਹੋਰਾਂ ਪਿੱਛੇ ਨਾ ਨਾ ਕਰਦੇ 11-12 ਮਰਡਰ ਕੀਤੇ ਆ ਉਸ ਬੰਦੇ ਨੇ।
ਉਸ ਬੰਦੇ ਨੇ?
ਸਿਰਫ ਇੱਕ ਰਾਤ ਕੱਟੀ ਲਾਰੈਂਸ ਨਾਲ।
ਬੇਲ ਹੋਣ ਤੋਂ ਬਾਅਦ? ਸਿਰਫ ਇੱਕ ਰਾਤ ਲਈ?
ਮਤਲਬ ਅਸੀਂ ਵੀ ਨਾਲ ਸੀਗੇ, ਹੁਣ ਅਸੀਂ ਵੀ ਲਾਰੈਂਸ ਦੇ ਨਾਲ ਹੀ ਸੀਗੇ, ਅਸੀਂ ਵੀ ਉਹਦੀ ਗੱਲਾਂ ਸੁਣੀਆਂ ਨੇ।
ਹੂੰ। ਹੂੰ।
ਲੇਕਿਨ ਉਹ ਬੰਦਾ ਇੰਨਾ ਇੰਪ੍ਰੈਸ ਹੋ ਗਿਆ, ਉਹਨੂੰ ਐਂ ਲੱਗਿਆ ਵੀ ਜੇਲ੍ਹ 'ਚ ਕੀ ਹੈ, ਫੋਨ ਚੱਲਦੇ ਨੇ, ਵੀ ਮੈਂ ਬਾਹਰ ਆ ਜਾਊਂਗਾ ਕਿਤੇ। ਉਹਨੇ ਇੱਕ ਕੀਤਾ ਹੋਣਾ ਭਾਜੀ, ਫਿਰ ਦੋ ਕਰ ਲੈਂਦਾ ਬੰਦਾ, ਫਿਰ ਮਜਬੂਰੀ ਹੋ ਜਾਂਦੀ ਵੀ ਹੁਣ ਦੋ ਕਰ ਲਏ, ਜਿੱਥੇ ਜਾਇ ਜੇ ਦੋ ਹੋ ਜੇ 10, ਨਾਲ ਦੇ ਕਹਿਣ ਲੱਗ ਜਾਂਦੇ ਆ।
ਨਾਲ ਦੇ ਕਹਿਣ ਸਜ਼ਾ ਤਾਂ ਹੋਣੀ ਹੈ।
ਹਾਂ ਹਾਂ।
ਇੱਕ 'ਚ ਹੋਵੇ ਤਾਂ 10 'ਚ ਹੋਵੇ।
ਤੇ ਭਾਜੀ ਉਹ ਬੰਦੇ ਨੇ 11 ਕਰਤੇ। ਹੁਣ ਭਾਜੀ ਨੇ ਇਸ ਟਾਈਮ ਮੈਨੂੰ ਪਤਾ ਲੱਗਿਆ ਸੀ ਕਿਸੇ ਤੋਂ ਵੀ ਉਹ ਦਿੱਲੀ ਤਿਹਾੜ ਜੇਲ੍ਹ 'ਚ ਹੈ, ਤੇ ਕਹਿੰਦੇ ਉਹ ਬਹੁਤ ਜ਼ਿਆਦਾ ਤੰਗ ਹੈ, ਕਿਉਂਕਿ ਦਿੱਲੀ ਤਿਹਾੜ ਭਾਜੀ ਫੋਨ ਬਹੁਤ ਘੱਟ ਚੱਲਦਾ, ਕਿਉਂਕਿ ਉੱਥੇ 6-7 ਜੇਲ੍ਹਾਂ ਨੇ, ਕਿਸੇ 'ਚ ਚੱਲਦਾ, ਕਿਸੇ 'ਚ ਨਹੀਂ ਚੱਲਦਾ।
ਹੂੰ।
ਉਹ ਕਹਿੰਦੇ ਇੰਨਾ ਜ਼ਿਆਦਾ ਤੰਗ ਹੈ। ਦੇਖ ਲਓ ਭਾਜੀ, ਆਹ ਐਂਡ ਹੈ
ਅੱਜ ਉਹ ਕੋਸਦਾ ਹੋਣਾ ਆਪਣਾ।
ਕਿ ਸ਼ਾਇਦ ਸਿੰਮੀ ਕਹਿੰਦਾ ਸੀਗਾ। ਮੈਨੂੰ ਉਹਨੂੰ ਬੜਾ ਸਮਝਾਇਆ ਸੀ, ਮੈਂ ਕਿਹਾ ਯਾਰ ਮੈਂ ਫਸਿਆ ਹੋਇਆ, ਮੈਂ ਕਿਹਾ ਮੈਂ ਇੱਕ ਲਾਅ ਦਾ ਸਟੂਡੈਂਟ ਸੀ, ਮੈਂ ਕਿਹਾ ਮੈਂ ਚੰਗੀ ਕਿਸੇ ਨੌਕਰੀ 'ਤੇ ਬੈਠਾ ਹੁੰਦਾ ਜਾਂ ਮੈਂ ਆਪਣਾ ਕੋਈ ਚੈਂਬਰ ਲੈ ਕੇ ਆਪਣੇ ਪ੍ਰਾਈਵੇਟਲੀ ਆਪਣੀ ਮੈਂ ਲਾਇਰ ਹੁੰਦਾ, ਮੈਂ ਆਪਣਾ ਕੰਮ ਕਰ ਰਿਹਾ ਹੁੰਦਾ। ਮੈਂ ਕਿਹਾ ਮੈਂ ਦੇਖ ਯਾਰ ਕਿੱਥੇ ਪਹੁੰਚਾ ਤਾ ਇਸ ਚੀਜ਼ ਨੇ। ਮੈਨੂੰ ਉਹਨੂੰ ਬਹੁਤ ਸਮਝਾਇਆ ਸੀ ਭਾਜੀ। ਮੈਂ ਵੈਸੇ ਉੱਥੇ ਹਰ ਇੱਕ ਨੂੰ ਸਮਝਾਉਂਦਾ ਸੀ ਜਿਹੜਾ ਐਵੇਂ ਦੀ ਚਮਕ ਦਮਕ ਤੋਂ ਖੁਸ਼ ਹੁੰਦਾ ਸੀਗਾ।
ਹੂੰ।
ਹੁਣ ਭਾਜੀ ਮੈਂ ਇੱਕ ਚੀਜ਼ ਦੇਖੀ ਸੀ ਉੱਥੇ। ਹੁਣ ਭਾਜੀ ਅਸੀਂ ਲਾਰੈਂਸ ਵਾਲੇ 30-40 ਬੰਦੇ ਅੰਦਰ ਸੀਗੇ।
ਹੂੰ।
ਭਾਜੀ ਜੇਲ੍ਹ 'ਚ ਕੀ ਹੁੰਦਾ, ਇੱਕ ਹਾਤਾ ਹੁੰਦਾ। ਹੁਣ ਭਾਜੀ ਬੰਦ ਹਾਤਾ ਹੁੰਦਾ ਗੈਂਗਸਟਰਾਂ ਦਾ, ਮਤਲਬ ਜਦੋਂ ਉਹਨਾਂ ਨੇ ਬਾਹਰ ਆਉਣਾ ਨਾ, ਉਹਨਾਂ ਨੂੰ ਪੁਲਿਸ ਹੀ ਲੈ ਕੇ ਆਉਂਦੀ ਹੈ, ਚਾਹੇ ਪੇਸ਼ੀ 'ਤੇ ਜਾਣਾ, ਚਾਹੇ ਕੰਟੀਨ ਤੱਕ ਜਾਣਾ।
ਹੂੰ। ਅੱਛਾ। ਪੁਲਿਸ, ਹਾਂ, ਪੁਲਿਸ ਹੀ ਲੱਗੇ।
ਅਸੀਂ ਭਾਜੀ ਬਾਹਰ ਆਉਂਦੇ ਸੀ, ਜਿਵੇਂ ਚੰਗੇ ਕੱਪੜੇ ਪਾਏ ਹੋਏ ਆ, ਚੰਗੇ ਜਾਰਡਨ ਪਾਏ ਹੋਏ ਆ। ਹੁਣ ਜਿਹੜੇ ਬਾਹਰ ਨੇ ਉਹ ਦੇਖਦੇ ਸੀ ਵੀ ਯਾਰ ਲਾਰੈਂਸ ਵਾਲੇ ਤਾਂ ਚੰਗੇ ਕੱਪੜੇ ਪਾਉਂਦੇ ਆ, ਚੰਗੇ ਜਾਰਡਨ ਸ਼ੂਜ਼ ਛੱਡੇ ਹੋਏ ਆ, ਇਹਨਾਂ ਨਾਲ ਪੁਲਿਸ ਆਉਂਦੀ ਆ, ਯਾਰ ਇਹ ਤਾਂ ਬੰਦੇ ਹੀ ਹੋਰ ਨੇ।
ਹੂੰ। ਹੂੰ। ਚੜ੍ਹਾਈ ਬਹੁਤ ਹੈ।
ਤਾਂ ਭਾਜੀ ਉਹ ਬਾਹਰ ਜਾ ਕੇ ਕੀ ਕਰੇਗਾ?
ਉਹ ਇਹੀ ਕੁਛ ਕਰੇਗਾ। ਤੇ ਭਾਜੀ ਪਰ ਜਦੋਂ ਕਰ ਲੈਂਦਾ ਨਾ, ਫਿਰ ਬੰਦਾ ਖਤਮ ਹੋ ਜਾਂਦਾ ਭਾਜੀ, ਆਪ ਹੀ ਖਤਮ ਹੋ ਜਾਂਦਾ, ਆਪਣੇ ਆਪ ਨੂੰ ਖਤਮ ਕਰ ਲੈਂਦਾ ਬੰਦਾ। ਭਾਜੀ ਇਸ ਲਾਈਨ 'ਚ ਐਂਟਰੀ ਤਾਂ ਹੁੰਦੀ ਹੈ ਚੰਗੀ ਜੀਨ ਸ਼ਰਟ ਜੋਰਡਨਾਂ 'ਚ, ਲੇਕਿਨ ਭਾਜੀ ਇਸ 'ਚ ਐਂਡ ਹੁੰਦਾ ਜਾਂ ਤਾਂ ਕਫਨ 'ਚ ਜਾਂ ਜੇਲ੍ਹ ਦੇ ਕੰਬਲ 'ਚ।
ਇਹਦਾ ਅੰਤ ਹੀ ਹੈ।
ਅੰਤ ਭਾਜੀ ਬਹੁਤ ਮਾੜਾ ਹੈ। ਜੇ ਬੰਦਾ ਮਰ ਜੇ ਫਿਰ ਵੀ ਜਾਨ ਛਡਾ ਜਾਂਦਾ, ਜਿਹੜਾ ਜੇਲ੍ਹ ਦਾ ਕੰਬਲ ਹੈ ਇਹ ਤਾਂ ਭਾਜੀ ਬੜਾ ਗੰਦਾ ਅੰਤ ਹੈ। ਉਹ ਐਸਾ ਨਰਕ ਹੈ ਭਾਜੀ, ਉਹ ਜਿਹੜੀ ਲਾਲ ਲਾਲ ਚਾਰ ਦੀਵਾਰੀ ਹੈ ਭਾਜੀ, ਉਹ ਉਦੋਂ ਬਾਹਰ ਸੋਚ ਹੀ ਨਹੀਂ ਜਾਣ ਦਿੰਦਾ ਭਾਜੀ, ਸੁਪਨਾ ਵੀ ਨਹੀਂ ਆਉਂਦਾ ਬਾਹਰ ਦਾ। ਤੁਸੀਂ ਹੋਰ ਦੱਸੋ,
ਹੂੰ।
ਨੀਂਦ 'ਚ ਸੁਪਨਾ ਵੀ ਜੇਲ੍ਹ ਤੋਂ ਬਾਹਰ ਦਾ ਨਹੀਂ ਆਉਂਦਾ, ਜੇ ਸੁਪਨਾ ਆਏਗਾ ਉਹ ਵੀ ਜੇਲ੍ਹ ਦਾ ਆਏਗਾ ਭਾਜੀ। ਐਵੇਂ ਦੀ ਸਾਈਕੀ ਹੋ ਜਾਂਦੀ ਹੈ ਬੰਦੇ ਦੀ।
ਤੁਸੀਂ ਵੀ ਮੈਂਟਲੀ ਡਿਸਟਰਬ ਹੋਏ ਉੱਥੇ?
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਮੈਂ ਭਾਜੀ ਤੁਸੀਂ ਕਹੋਗੇ ਉੱਥੇ ਹੋਇਆ, ਮੈਂ ਬਾਹਰ ਆ ਕੇ ਹੋਇਆ ਭਾਜੀ। ਮੈਂ ਮਤਲਬ ਕਈ ਵਾਰ ਸਵੇਰੇ ਨੀਂਦ 'ਚ ਉੱਠਦਾ ਸੀ, ਮੈਨੂੰ ਲੱਗਦਾ ਸੀ ਵੀ ਜੇਲ੍ਹ ਦੀ ਬੰਦੀ ਖੁੱਲ੍ਹ ਗਈ, ਘਰ ਵੀ।
ਤੁਹਾਨੂੰ ਐਂ ਹੀ ਲੱਗਦਾ ਸੀ ਤੁਸੀਂ ਜੇਲ੍ਹ 'ਚ ਹੀ?
ਮੈਂ ਜੇਲ੍ਹ 'ਚ ਹਾਂ। ਇਹ ਮੇਰੇ ਘਰਦਿਆਂ ਨੇ ਇਹ ਚੀਜ਼ ਮਹਿਸੂਸ ਕੀਤੀ ਹੈ। ਮੇਰੇ ਘਰ ਦੇ ਕਹਿੰਦੇ ਸੀ ਕਿ ਤੈਨੂੰ ਕਿਸੇ ਮੈਡੀਸਿਨ ਦੀ ਲੋੜ ਹੈ, ਬਟ ਚਲੋ ਉਹ ਐਜ਼ ਅ ਟਾਈਮ ਜਿਵੇਂ ਹਰ ਇੱਕ ਜ਼ਖਮ ਹੀਲ ਕਰ ਦਿੰਦਾ ਬੰਦੇ ਦਾ, ਲੇਕਿਨ ਪਰ ਭਾਜੀ ਇੰਨਾ ਜ਼ਿਆਦਾ ਬੰਦੇ ਨੂੰ ਡਿਸਟਰਬ ਕਰ ਦਿੰਦੀ ਹੈ।
ਹੂੰ।
ਮੈਂ ਤਾਂ ਭਾਜੀ 2.5 ਸਾਲ ਉੱਥੇ ਰਿਹਾ, ਮੈਂ ਕਹਿ ਰਿਹਾ ਮੈਂ ਜਿੰਨਾ ਨਰਕ ਕੱਟਿਆ ਜ਼ਿੰਦਗੀ 'ਚ, ਸ਼ਾਇਦ ਪਤਾ ਨਹੀਂ ਭਾਜੀ ਕੀ ਕਿੱਡਾ ਕੁ ਬੜਾ ਪਾਪ ਹੋਇਆ ਹੋਣਾ ਮੇਰੇ ਤੋਂ।
ਅੱਜ ਕੱਲ੍ਹ ਨਾ ਟ੍ਰੈਂਡ ਚੱਲ ਪਿਆ, ਤੁਹਾਡੀ ਵੀਡੀਓ ਕਰਨ ਦਾ ਕਾਰਨ ਹੀ ਇਹ ਸੀ ਵੀ ਲੋਕੀ ਗੈਂਗਸਟਰਸ ਦੇ ਪੋਡਕਾਸਟ ਦੇਖਦੇ ਨੇ ਤੇ ਲੋਕੀ ਥੱਲੇ ਇਹੀ ਕਹਿ ਦਿੰਦੇ ਵੀ ਬਹੁਤ ਵਧੀਆ, ਕਿੰਨੇ ਵਧੀਆ ਇਹਨਾਂ ਨੇ ਤਾਂ ਸੰਘਰਸ਼ ਲੜੇ, ਐ ਸਮਝਣ ਲੱਗ ਜਾਂਦੇ ਵੀ ਇਹ ਤਾਂ ਸੰਘਰਸ਼ੀ ਨੇ।
<laughs> ਜਿਹਨੇ ਭਾਜੀ ਕਿਸੇ ਬੰਦੇ ਨੂੰ ਮਾਰ ਰੱਖਿਆ, ਜਿਹਨੇ ਕਿਸੇ ਬੰਦੇ ਦਾ ਮਰਡਰ ਕਰ ਰੱਖਿਆ ਭਾਜੀ, ਇੱਕ ਬੰਦਾ ਮਰਦਾ ਉਹਦਾ ਪਰਿਵਾਰ ਮਰਦਾ ਨਾਲ। ਜਿਹੜਾ ਕਿਸੇ ਬੰਦੇ ਨੂੰ ਮਾਰ ਰਿਹਾ ਭਾਜੀ, ਉਹ ਬੰਦਾ ਚੰਗਾ ਕਿਵੇਂ ਹੋ ਸਕਦਾ? ਚਾਹੇ ਭਾਜੀ ਤੁਹਾਡੀ ਮੇਰੀ ਜੋ ਮਰਜ਼ੀ ਦੁਸ਼ਮਣੀ ਹੈ, ਜੇ ਤੁਸੀਂ ਮੈਨੂੰ ਮਾਰਦੇ ਹੋ ਜਾਂ ਮੈਂ ਤੁਹਾਨੂੰ ਮਾਰਦਾ, ਤਾਂ ਭਾਜੀ ਮੈਂ ਚੰਗਾ ਕਿਵੇਂ ਹੋ ਸਕਦਾ? ਚੰਗਾ ਇਨਸਾਨ ਤਾਂ ਉਹ ਹੈ ਨਾ ਭਾਜੀ ਜਿਹੜਾ ਆਪਣਾ ਚੰਗਾ ਜੀਵਨ ਜੀ ਰਿਹਾ, ਜਿਵੇਂ ਤੁਸੀਂ ਜੀ ਰਹੇ ਹੋ ਭਾਜੀ, ਤੁਸੀਂ ਇੰਨੇ ਵਧੀਆ ਪੱਤਰਕਾਰ ਹੋ। ਜਿਹੜਾ ਬੰਦਾ ਕਿਸੇ ਨੂੰ ਮਾਰ ਰਿਹਾ ਭਾਜੀ, ਸੁਸਾਇਟੀ ਨੂੰ ਮਤਲਬ ਐਵੇਂ ਦਾ ਮੈਸੇਜ ਦੇ ਰਿਹਾ ਸੁਸਾਇਟੀ 'ਚ ਭਾਜੀ, ਉਹ ਬੰਦਾ ਗੰਦ ਫੈਲਾ ਰਿਹਾ, ਤਾਂ ਉਹ ਬੰਦਾ ਚੰਗਾ ਕਿਵੇਂ ਹੋ ਸਕਦਾ ਭਾਜੀ?
ਹੂੰ।
ਤੁਸੀਂ ਮੈਨੂੰ ਗੱਲ ਦੱਸੋ। ਚਾਹੇ ਭਾਜੀ ਕਿਸੇ ਨੇ ਕਿਸੇ ਦੋਸਤ ਪਿੱਛੇ ਕੀਤਾ, ਕਿਸੇ ਮਕਸਦ ਪਿੱਛੇ ਕੀਤਾ, ਇਹ ਭਾਜੀ ਕੋਈ ਸੰਘਰਸ਼ ਥੋੜ੍ਹਾ ਲੜ ਰਿਹਾ, ਕੋਈ ਨੈਲਸਨ ਮੰਡੇਲਾ ਥੋੜ੍ਹਾ ਹੈ।
ਗੱਲ ਸਹੀ ਹੈ।
ਠੀਕ ਹੈ ਜੀ ਭਾਜੀ, ਜਿਹੜਾ ਬੰਦਾ ਕਿਸੇ ਨੂੰ ਮਾਰ ਰਿਹਾ ਉਹ ਬੁਰਾ ਹੈ।
ਤੇ ਉਹ ਬੁਰਾਈ ਖੱਟ ਰਿਹਾ ਭਾਜੀ। ਭਾਜੀ, ਜਿਹੜੇ ਨਵੇਂ ਮੁੰਡੇ ਆ ਨਾ, ਇਹਨਾਂ ਨੂੰ ਮੈਂ ਦੇਖਿਆ, ਕਿਸੇ ਨੇ ਹੱਥਕੜੀ ਵਾਲੀ ਫੋਟੋ ਪਾਤੀ, ਉਹ ਬੜੀ ਚੰਗੀ ਲੱਗਦੀ ਹੈ।
ਹਾਂ ਹਾਂ,
ਕਿਸੇ ਨੇ ਬਖਤਰਬੰਦ ਗੱਡੀਆਂ ਜਿਹੜੀ ਪੁਲਿਸ ਦੀਆਂ ਹੁੰਦੀਆਂ ਨੇ, ਉਹ ਦੇਖਦੇ ਆ ਬੜੀ ਚੰਗੀ ਲੱਗਦੀ ਹੈ ਕਿ ਹਾਂਜੀ ਉਹਦੇ ਚੋਂ ਜਾਲੀਆਂ ਚੋਂ ਖੜਾ ਆ।
ਬੜੀ ਚੰਗਾ
ਮੈਂ ਭਾਜੀ ਉਸ ਬਖਤਰਬੰਦ ਗੱਡੀ ਦੇ ਅੰਦਰੋਂ ਨਾ ਬਾਹਰ ਝਾਕਦਾ ਸੀ ਨਾ, ਜਦੋਂ ਮੈਨੂੰ ਪੇਸ਼ੀ ਪੂਸ਼ੀ ਤੋਂ ਲੈ ਕੇ ਆਉਂਦੇ ਸੀ, ਤਾਂ ਭਾਜੀ ਬਾਹਰ ਕੋਈ ਮਜ਼ਦੂਰ ਵੀ ਜਾ ਰਿਹਾ ਹੁੰਦਾ ਸੀ ਨਾ, ਮੈਨੂੰ ਉਹਨੂੰ ਦੇਖ ਕੇ ਵੀ ਐਂ ਹੁੰਦਾ ਸੀ, ਯਾਰ ਤੇਰੇ ਨਾਲੋਂ ਤਾਂ ਇਹ ਬੰਦੇ ਦਾ ਜੀਵਨ ਚੰਗਾ ਯਾਰ। ਘੱਟੋ ਘੱਟ ਯਾਰ ਅਗਲਾ ਆਪਣਾ 500 ਰੁਪਇਆ, 200 ਰੁਪਇਆ, 300 ਰੁਪਇਆ ਦਿਹਾੜੀ ਪਾ ਕੇ ਆਪਣੇ ਘਰ ਤਾਂ ਜਾ ਰਿਹਾ।
ਘਰ ਤਾਂ ਜਾ ਰਿਹਾ।
ਤੈਨੂੰ ਕਿੱਥੇ ਲੈ ਕੇ ਜਾ ਰਹੇ ਨੇ? ਨਰਕ 'ਚ।
ਹੂੰ।
ਨਰਕ 'ਚ ਹੀ ਆਇਆ ਸੀ, ਨਰਕ 'ਚ ਹੀ ਜਾ ਰਹੇ ਹਾਂ।
ਅੰਕਿਤ ਭਾਦੂ ਨਾਲ ਤੁਸੀਂ ਰਹੇ, ਕਿੱਦਾਂ ਦੀਆਂ ਗੱਲਾਂ ਕਰਦਾ ਸੀ? ਕਿਉਂਕਿ ਉਹਦੇ ਕੇਸ ਤਾਂ ਮਸ਼ਹੂਰ, ਮਤਲਬ ਉਹਦੀ ਮੇਨ ਕਹਾਣੀ ਇਹੀ ਮਸ਼ਹੂਰ ਹੈ ਵੀ ਮੌਤ ਤੋਂ ਬਾਅਦ, ਪਹਿਲਾਂ ਤਾਂ ਚਲੋ ਮਸ਼ਹੂਰੀ ਇਹ ਹੀ ਹੈ ਵੀ ਉਸਨੇ ਕਤਲ ਬਹੁਤ ਕੀਤੇ, ਉਸਨੇ ਪੂਰਾ ਆਪਣਾ, ਮੈਂ ਕਹਾਂਗਾ ਵੀ ਆਤੰਕ ਫੈਲਾ ਕੇ ਰੱਖਿਆ ਪੂਰਾ ਪੂਰਾ ਪੂਰਾ, ਲੋਕੀ ਡਰਦੇ ਸੀ ਉਹਦੇ ਨਾਂ ਤੋਂ ਪੂਰਾ।
ਪੂਰਾ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਡਰਦੇ ਸੀ।
ਹਾਂ, ਪਰ ਤੁਹਾਡੇ ਨਾਲ ਕਿੱਦਾਂ ਦੀ ਗੱਲਾਂ ਕਰਦਾ ਸੀ? ਕਿਉਂਕਿ ਜਿਸ ਹਿਸਾਬ ਨਾਲ ਉਹਦੇ ਪਿਓ ਨੇ ਉਹਦੀ ਲਾਸ਼ ਲੈਣ ਤੋਂ ਮਨਾ ਕਰ ਦਿੱਤਾ ਸੀ, ਐਂ ਲੱਗਦਾ ਸੀ ਵੀ ਬੜੀ ਵਧੀਆ ਫੈਮਿਲੀ ਤੋਂ ਪਿੱਛੇ ਸੀ। ਕਦੇ ਤੁਹਾਡੇ ਨਾਲ ਕੋਈ ਗੱਲ ਕੀਤੀ ਉਹਨੇ ਇਸ ਤਰੀਕੇ ਦੀ?
ਭਾਜੀ ਉਹ ਨਾ ਮਤਲਬ ਬਹੁਤ ਰਿਚ ਫੈਮਿਲੀ ਤੋਂ ਨਹੀਂ ਸੀ ਉਹ, ਲਾਈਕ ਫੈਮਿਲੀ ਤੋਂ ਸੀ ਜਿਵੇਂ 5-7 ਕਿੱਲਿਆਂ ਵਾਲੇ ਜ਼ਿਮੀਂਦਾਰ ਨੇ ਭਾਜੀ।
ਹੂੰ
ਦੋ ਤਿੰਨ ਭੈਣਾਂ ਨੇ ਭਾਜੀ ਉਹਦੇ।
ਹੂੰ
ਉਹ ਜਿੰਨੀ ਕੁ ਭਾਜੀ ਉਹਨੇ ਮੈਨੂੰ ਆਪਣੇ ਘਰ ਬਾਰੇ ਗੱਲ ਦੱਸਦਾ ਹੁੰਦਾ ਸੀ, ਤੇ ਭਾਜੀ ਮੇਰੇ ਨਾਲ ਤਾਂ ਐਜ਼ ਅ ਫਰੈਂਡ ਸੀਗਾ ਉਹ।
ਹੂੰ।
ਮੈਨੂੰ ਤਾਂ ਇਹੀ ਕਹਿੰਦਾ ਹੁੰਦਾ ਸੀ, ਤੈਨੂੰ ਜ਼ਿੰਦਗੀ 'ਚ ਕੋਈ ਲੋੜ ਪੈ ਗਈ ਉੱਥੇ ਆਤੰਕ ਫੈਲਾ ਦੂੰਗਾ ਕਿ ਹਾਂ ਵੀ ਤੇਰਾ ਕੋਈ ਦੁਸ਼ਮਣ ਆ, ਇੱਕ ਛੱਡ 10 ਮਾਰ ਦਾਂਗਾ।
ਅੱਛਾ, ਇਹੋ ਜਿਹੀਆਂ ਗੱਲਾਂ।
ਮਤਲਬ ਉਦੋਂ ਆਪਾਂ ਨੂੰ ਵੀ ਐਂ ਹੋਣਾ।
ਤਾਂ ਹੋਣਾ ਮੇਰਾ ਕਿਸੇ ਨਾਲ ਪੰਗਾ ਪਿਆ, ਅਸੀਂ ਤਾਂ ਛੱਡਣਾ ਹੀ ਨਹੀਂ।
ਬਿਲਕੁਲ ਬਿਲਕੁਲ, ਉਹਨੂੰ ਦੇਖਦੇ ਸੀ, ਉਹਦੇ ਵੈਪਨ ਦੇਖਦੇ ਸੀ ਵੀ 6-6 7-7 ਵੈਪਨ ਰੱਖਦਾ ਆ, ਐਡੇ ਤਗੜੇ ਤਗੜੇ ਵੈਪਨ ਨੇ। ਲਾਰੈਂਸ ਨੇ ਉਹਨੂੰ .45।